रद करोलिंग कॉर्सी रद्द करो ਦੇਖ ਰਹੋ ਫਗਵਾੜਾ ਨਿਊਜ਼ ਮੈਂ ਹਾਂ ਤੁਹਾਡਾ ਅੰਜਲੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਲੈਂਡ ਪਾਲੀਸੀ ਦਾ ਵਿਰੋਧ ਜਾਰੀ ਹੈ ਅੱਜ ਸ੍ਰੋਸ ਨੂੰ ਹੋਰ 23 ਕੱਡੇ ਹੋਏ ਪਿੰਡ ਭੂਲਰਾਏ ਦੇ 60 ਪਰਿਵਾਰਾਂ ਦੇ 200 ਏਕੜ ਉਪਜਾਊ ਜ਼ਮੀਨ ਨੂੰ ਇਸ ਨੀਤੀ ਹੇਠਾਂ ਲਿਆਂਦੇ ਜਾਣ ਦੇ ਵਿਰੋਧ ਵਿੱਚ ਸ਼ਹਿਰ ਵਿੱਚ ਮੋਟਰਸਾਈਕਲ ਰੋਸ ਮਾਰਚ ਕਰ ਗਿਆ ਇਸ ਰੋਸ ਮਾਰਚ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂਆਂ ਦੇ ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਢਾਲੀਵਾਲ ਅਤੇ ਨੀਲੇ ਪਿੰਡਾਂ ਦੇ ਵੱਡੇ ਗਿੰਤੇ ਵਿੱਚ ਲੋਕਾਂ ਨੇ ਭਾਗ ਲਿਆ ਮਾਰਚ ਦੌਰਾਨ ਪੰਜਾਬ ਸਰਕਾਰ ਖਿਲਾਫ ਡਟ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਲੈਂਡ ਫਾਲਿੰਗ ਪਾਲਿਸੀ ਤੁਰੰਤ ਰੱਦ ਕਰਨ ਦੀ ਮੰਗ ਉਠਾਈ ਗਈ। ਇਸ ਮੌਕੇ ਬੁਲਾਰਿਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਇਹ ਨੀਤੀ ਵਾਪਸ ਨਾ ਲਈ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਫਗਵਾੜਾ న్యూਸ ਲਈ ਕੈਮਰਾਮੈਨ ਜੈ ਸ਼ਰਮਦ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ। ਅੱਜ ਦਾ ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ 11 ਅਗਸਤ ਦੀ ਲੈਂਡ ਪੁਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਮੋਟਰਸਾਈਕਲ ਮਾਰਚ ਜਿਹਦੇ ਨਾਲ ਅਵੇਅਰ ਕਰਨਾ ਲੋਕਾਂ ਨੂੰ ਕਿ ਭਾਈ ਇਹ ਬੜੀ ਘਾਤਕ ਹੈ ਆ ਪੰਜਾਬ ਵਾਸਤੇ ਔਰ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਇਹ ਸਰਕਾਰ ਜਿਹੜਾ ਮੁਖਤ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਦੱਬਣਾ ਚਾਹੁੰਦੀ ਹੈ 14 ਅਗਸਤ ਅੱਜ ਦਾ ਰੋਸ ਮਾਰਚ ਜਿਹੜਾ ਸਾਰੇ ਜ਼ਿਲ੍ਹਿਆਂ 'ਚ ਵੱਖ-ਵੱਖ ਜਗ੍ਹਾ ਤੇ ਕੱਢਿਆ ਜਾ ਰਿਹਾ ਆ ਭਾਰਤੀ ਕਿਸਾਨ ਜੁਨੀਓ ਦੋਆਬਾ ਵੱਲੋਂ ਹੁਸ਼ਿਆਰਪੁਰ ਆ ਫਗਵਾੜਾ ਜਲੰਧਰ ਲੁਧਿਆਣਾ ਲਗਭਗ ਜਗਰਾਉਂ ਮਤਲਬ ਇਹ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕਹਿ ਦਿਓ ਕਿ ਮਹਿਲਕਲਾ ਬਰਨਾਲੇ ਜਿੱਥੇ ਜਿੱਥੇ ਜਥੇਬੰਦੀ ਹੈਗੀ ਹੈ ਉੱਥੇ ਉੱਥੇ ਮੋਟਰਸਾਈਕਲ ਮਾਰਚ ਕੀਤੇ ਜਾਣਗੇ ショ ਖਮਾਣਾ ਨਿਕਲ ਰਿਹਾ ショ ਇਸੇ ਤਰੀਕੇ ਦੇ ਨਾਲ ਕਿਸਾਨ ਮਜ਼ਦੂਰ ਮੋਰਚਾ ਲਗਭਗ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕੱਢ ਰਿਹਾ ショ ਉਹਦੀ ਲੜੀ ਤਹਿਤ ਅੱਜ ਭੁੱਲੜਾਈ ਪਿੰਡ ਦੀ ਜਿਹੜੀ 201 ਕਿੜਾ ਆ ਰਹੀ ਹੈ ਆ ਭੁੱਲੜਾਈ ਦੇ ਨਗਰ ਨਿਵਾਸੀ ਤੇ ਇਲਾਕਾ ਨਗਰ ਨਵਾਸੀ ਸਾਰੇ ਰਲ ਕੇ ਇਹ ਮੋਟਰਸਾਈਕਲ ਮਾਰਚ ਜਿਹੜਾ ਰੋਸ ਕੱਢ ਰਹੇ ਆ ਔਰ ਇਹ ਪੰਜਾਬ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿੰਨਾ ਚਿਰ ਤੁਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨੂੰ ਵਾਪਸ ਨਹੀਂ ਲੈਂਦੇ ਉਹਨਾਂ ਚ ਸੰਘਰਸ਼ ਜਾਰੀ ਰਹੇਗਾ ਬਿਲਕੁਲ ਇਸੇ ਤਰ੍ਹਾਂ ਸੰਘਰਸ਼ ਜਾਰੀ ਰਹਿਣਗੇ ਜਿਵੇਂ ਕਿ 20 ਤਰੀਕ ਨੂੰ ਵੱਡਾ ਜਿਹੜਾ ਕੱਟ ਜਲੰਧਰ ਕੀਤਾ ਜਾ ਰਿਹਾ ਔਰ ਉਹਦੇ ਵਿੱਚ ਸਰਕਾਰ ਨੂੰ ਅਸੀਂ ਦੱਸ ਦੇਵਾਂਗੇ ਔਰ ਉਸ ਦਿਨ ਵੀ ਸਾਰਿਆਂ ਜ਼ਿਲ੍ਹਿਆਂ ਤੋਂ ਹੀ ਜਿਨ੍ਹਾਂ ਦੀ ਜ਼ਮੀਨ ਆ ਰਹੀ ਆ ਉਹ ਕਿਸਾਨ ਵੀ ਹੋਣਗੇ ਉਹਨਾਂ ਲਈ ਇੱਕ ਵੱਖਰਾ ਮੰਚ ਲੱਗੇਗਾ ਤਾਕੀ ਸਰਕਾਰ ਨੂੰ ਅਸੀਂ ਦੱਸ ਸਕੀਏ ਵੀ ਆਹ ਲੋਕ ਨੇ ਜਿਨ੍ਹਾਂ ਦੀ ਜ਼ਮੀਨ ਆ ਰਹੀ ਆ ਤੁਸੀਂ ਕਿਹੜੇ ਝੂਠੇ ਖੜੇ ਕਰਕੇ ਦਿਖਾ ਰਹੇ ਹੋ ਲਿਆਓ ਉਹਨਾਂ ਨੂੰ ਵੀ ਚੈਲੰਜ ਕਰਦੇ ਆ ਸਰਕਾਰ ਨੂੰ ਵੀ ਆਵੇ ਉਸ ਚੈਲੰਜ ਦੇ ਵਿੱਚ ਫਿਰ ਵੇਖਦੇ ਆ ਵੀ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਜੋ ਕਿ ਮੋਟਰਸਾਈਕਲ ਮਾਰਚ ਭੁੱਲਾਰਾ ਹੀ ਪਿੰਡ ਤੋਂ ਭੁੱਲਾਰਾ ਹੀ ਪਿੰਡ ਦੀ 200 ਏਕੜ ਜ਼ਮੀਨ ਜੋ ਲੈਂਡ ਪੁਲਿੰਗ ਪਾਲਿਸੀ ਦੇ ਸਰਕਾਰ ਕਹਿੰਦੀ ਲਿਆਂਦੀ ਗਈ ਉਹ ਕਹਿੰਦੇ ਆ ਪਰ ਅਸੀਂ ਇਸ ਚੀਜ਼ ਨੂੰ ਬਿਲਕੁਲ ਨਕਾਰਦੇ ਆ ਭਾਈ ਜਿਹੜੀ ਇਹਨਾਂ ਦੀ ਸਕੀਮ ਹੈ ਉਹ ਐਨੀ ਕੁ ਮਾੜੀ ਹੈ ਐਨੀ ਕੁ ਮਾੜੀ ਹੈ ਜੇ 1 ਏਕੜ ਜ਼ਮੀਨ ਆ ਕਿਸੇ ਕਿਸਾਨ ਦੀ ਉਹਨੂੰ 2 ਕਨਾਲਾਂ ਦੇਣੀ ਹੈ 1200 ਗਜ ਔਰ ਜੇ ਕਿਸੇ ਦੀ 4 ਏਕੜਾਂ ਨੂੰ 1 ਏਕੜ ਮਿਲਣਾ ਹੈ ਔਰ 1 ਏਕੜ ਜਿਹੜਾ ਨੂੰ ਮਿਲਿਆ ਉਹਦਾ ਡਿਵੈਲਪਮੈਂਟ ਚਾਰਜ ਦੀ ਅਸੀਂ ਸਾਰੀ ਕੋਸਟ ਕੱਢੀ 61 ਲੱਖ ਜੱਟ ਨੂੰ ਫੇਰ ਦੇਣਾ ਪੈਣਾ ਕਿਸਾਨ ਨੂੰ ਇਸ ਕਰਕੇ ਅਸੀਂ ਉਸ ਦੇ ਵਿਰੋਧ ਵਿੱਚ ਆ ਅਸੀਂ ਕਿਸੇ ਵੀ ਹਾਲਤ 'ਚ ਕਿਸੇ ਵੀ ਹਾਲਤ 'ਚ ਇਸ ਸਕੀਮ ਆ ਭੁੱਲਾਰਾ ਹੀ ਨਹੀਂ ਪੂਰੇ ਪੰਜਾਬ 'ਚ ਲਾਗੂ ਨਹੀਂ ਹੋਂਦਿਆਂਗੇ ਅਗਲੀ ਰਣਨੀਤੀ ਕੀ ਹੈ ਜੇ ਸਰਕਾਰਾਂ ਨਹੀਂ ਤੁਹਾਡੇ ਮੰਗਾ ਮੰਗਾਂ ਵੰਦੀ ਦੇਖੋ ਜੀ ਰਣਨੀਤੀ ਅੱਜ ਜਿੱਥੇ-ਜਿੱਥੇ ਵੀ ਲੈਂਡ ਪੂਲਿੰਗ ਸਕੀਮ 'ਚ ਜ਼ਮੀਨ ਆਈ ਏ ਉੱਥੇ ਸਾਰੀ ਜਗ੍ਹਾ ਤੇ ਮੋਟਰਸਾਈਕਲ ਮਾਰਚ ਹੋ ਰਿਹਾ ਔਰ ਦਬਾਬੇ ਦੇ ਵਿੱਚ 20 ਤਰੀਕ ਨੂੰ ਕੁੱਕੜਪਿੰਡ ਮੰਡੀ ਦਾਣਾ ਮੰਡੀ ਇੱਕ 20 ਤੋਂ 25 ਹਜ਼ਾਰ ਲੋਕਾਂ ਦਾ ਇਕੱਠ ਹੋ ਰਿਹਾ ਉਹਦੇ 'ਚ ਜੇ ਨਾ ਉਦੋਂ ਤੱਕ ਸਰਕਾਰ ਮੰਨੀ ਤੇ 20 ਤੇ 20 ਤਰੀਕ ਨੂੰ ਕੋਈ ਵੱਡੀ ਰਣਨੀਤੀ ਤਿੱਖਾ ਕੋਈ ਸੰਘਰਸ਼ ਦਾ ਇਹਨਾਂ ਨੂੰ ਟਾਈਮ ਦਵਾ ਜਿਹੜੀ ਕਿ ਸਾਡੀ ਪੁਲਾੜਾਈ ਪਿੰਡ ਦੀ 200 ਏਕੜ ਜ਼ਮੀਨ ਜਿਹੜੀ ਲੈਂਡ ਬੋਲਿੰਗ ਦੇ ਅਧਾਰ ਤੇ ਸਰਕਾਰ ਨੇ ਲੈ ਕੇ ਆਂਦੀ ਆ ਅਸੀਂ ਇਹਨੂੰ ਬਿਲਕੁਲ ਨਕਾਰਦੇ ਆ ਔਰ ਆਲੇ ਦੁਆਲੇ ਪਿੰਡੇ ਸਾਡੇ ਸਹਿਯੋਗ ਕਰਦੇ ਆ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਇਸ ਮੋਟਰਸਾਈਕਲ ਰੈਲੀ ਦੇ ਵਿੱਚ ਆਏ ਨੇ ਅਸੀਂ ਇਸ ਜ਼ਾਲਮ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਭਾਵੇਂ ਮੈਂ ਨਮੈਣਾ ਉਹਨਾਂ ਦੀ ਸਰਕਾਰ ਦਾ ਮੈਂ ਦੱਸਣਾ ਚਾਹੁੰਦਾ ਜੇਕਰ ਤੁਸੀਂ ਇਹ ਲੈਂਡ ਪੋਲਿੰਗ ਨੂੰ ਰੱਦ ਕਰੂਗੇ ਤਾਂ ਅਸੀਂ ਤੁਹਾਡੇ ਨਾਲ ਤੁਰਾਂਗੇ ਨਹੀਂ ਤਾਂ ਅਸੀਂ ਸੜਕਾਂ ਤੇ ਅੱਜ ਸੜਕਾਂ ਵੀ ਜਾਮ ਕਰਾਂਗੇ 20 ਤਰੀਕ ਨੂੰ ਜਿਹੜੀ ਕੁੱਕੜਪਿੰਡ ਰੈਲੀ ਆ ਉਹਦੇ ਉਹਦੇ ਉਹ ਤੋਂ ਬਾਅਦ ਅਸੀਂ ਵੱਡੀ ਰਣਨੀਤੀ ਤਿਆਰ ਕਰਾਂਗੇ ਬੋਲੇ ਸੋਨਿਆ ਜਯ ਜਯ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੈਗੇ ਜਿਹੜੀ ਆਪ ਪਾਰਟੀ ਦੀ ਸਰਕਾਰ ਬਣੀ ਹੋਈ ਹੈ ਇਹ ਪਿੱਛੇ ਲਗਭਗ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈਗਾ ਪਰ ਦੇਖਣ ਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਨੇ ਉਹ ਨਰਕ ਲਿਆਂਦਾ ਹੈਗਾ ਜਿਹੜੀ ਬੰਦਾ ਕੋ ਸੋਚ ਨਹੀਂ ਸਕਦਾ ਮੈਨੂੰ ਕਹੇ ਸਾਰੇ ਪੰਜਾਬ ਨੇ ਪੱਪਾ ਪਾ ਜੋਰ ਲਾ ਲਿਆ ਵੀ ਇਹਨੂੰ ਜਿਤਾ ਕੇ ਲਿਆਉਣਾ بڑے ਬੰਦੇ ਆ ਆਮ ਧਰਾਂ ਦੇ ਬੰਦੇ ਹੈਗੇ ਨੇ ਪਰ ਹੁਣ ਦੇਖਣ ਚ ਪਤਾ ਲੱਗਦਾ ਕਿ ਅੱਜ ਸਾਰਾ ਹੀ ਪੰਜਾਬ ਅਸਤਾਰਿਆ ਹੈਗਾ ਹਜੇ ਵੀ ਦੇਖਿਆ ਤਾਂ ਕਿਉਂਕਿ ਇਹਨਾਂ ਨੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈਗੀ ਆ ਇਹ ਸਾਰੇ ਪੰਜਾਬ ਨੂੰ ਜੜਦੇ ਦੇ ਖਾਤਰ ਲੈਂਦੀ ਆ ਕਿਉਂਕਿ ਇਹਦੇ ਵਿੱਚ ਪੰਜਾਬ ਸਰਕਾਰ ਦਾ ਉਹ ਤਾਂ ਸੱਟ ਹੈਗੀ ਆ ਜਿਹੜੀ ਦਿੱਲੀ ਵਾਲੇ ਬੈਠੇ ਨੇ ਇੱਥੇ ਲੁਟੇਰਾ ਬਾਜ਼ਟ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਉਹਨਾਂ ਦੀ ਸੋਚ ਹੈਗੀ ਆ ਉਹ ਪੰਜਾਬ ਵਾਲੇ ਦਾ ਇਕੱਲੇ ਮੇਰੇ ਨਾਲ ਖਾ ਪੀ ਕੇ ਸਾਈਨ ਨਹੀਂ ਕਰਦੇ ਬਾਕੀ ਇਹਨਾਂ ਨੂੰ ਪਤਾ ਕੁਝ ਨਹੀਂ ਹੈਗਾ ਤੇ ਇਸ ਕਰਕੇ ਇਸ ਪਾਲਿਸੀ ਦੇ ਨਾਲ ਅਪਾ ਜਾਣਦੇ ਹਾਂ ਕਿ ਕਿਤੇ ਕਈ ਵਾਰੀ 5-7 ਏਕੜ ਜਾਂ 10 ਏਕੜ ਦੀ ਜਿਹੜੀ ਪਾਲਿਸੀ ਹੁੰਦੀ ਹੈ ਜਿਹੜੀ ਕਲੋਨੀ ਬਣਦੀ ਹੈ ਕੋਈ ਵੀ ਕਦੇ ਬਣਾਉਂਦੇ ਹੈਗੇ ਪਰ ਇਹਨਾਂ ਦਾ ਪਹਿਲੀ ਵਾਰ ਦੇਖਿਆ ਹੈ ਕਿ 65000 ਏਕੜ ਇਹਨਾਂ ਨੇ ਜਿਹੜਾ ਨੋਟੀਫਾਈ ਕਰਤਾ ਔਰ ਲਗਭਗ ਮੇਰੇ ਕਹ ਇੱਕ ਲੱਖ ਦੇ ਲਗਭਗ ਇਹਨਾਂ ਨੇ ਕਰਨਾ ਹੈਗਾ ਜੇਕਰ ਆਪਾਂ ਦੇਖੀਏ ਜਦੋਂ ਤੋਂ 1990 ਤੋਂ ਜਿਹੜੀਆਂ ਕਲੋਨੀਆਂ ਬਣਨੀਆਂ ਸ਼ੁਰੂ ਹੋਈਆਂ ਸੀਗਿਆ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਕੁੱਲ ਮੇਰੇ ਖਿਆਲ 30 ਜਾਂ 35 ਜਾਂ 40% ਜਿਹੜਾ ਹੈਗਾ ਉਹਦੇ ਵਿੱਚ ਕਲੋਨੀਆਂ ਬਣੀਆਂ ਹੈਗੀਆਂ ਬਾਕੀ ਸਾਰਾ ਜਿਹੜਾ ਉਹ ਖਾਲੀ ਪਿਆ ਹੈਗਾ ਇਸ ਕਰਕੇ ਜੇਕਰ ਤੁਸੀਂ 1 ਲੱਖ ਏਕੜ ਤੁਸੀਂ ਅਕਵਾਇਰ ਕਰਦੇ ਹੋ ਮੇਰਾ ਖਿਆਲ ਉਹਦਾ ਪੂਰੀ ਸ਼ਤਾਵ ਦੀ ਨਿਕਲ ਜੂਗੀ ਪੂਰਾ 100 ਸਾਲ ਨਿਕਲ ਜੂਗਾ ਉਹਨੂੰ ਪੂਰਾ ਹੋਣ ਵਾਸਤੇ ਇਸ ਕਰਕੇ ਪੰਜਾਬ ਦਾ ਉਜਾੜਾ ਹੈਗਾ ਔਰ ਅੱਜ ਜਿਹੜਾ ਹਰ ਬਰਗ ਜਿਹੜਾ ਹੈਗਾ ਇਹਦੇ ਪਿੱਛੇ ਲੱਗਿਆ ਹੈਗਾ ਕਿ ਇਹਨੂੰ ਆਪਾਂ ਕਿਸੇ ਵੀ ਕੀਮਤ ਲੱਗ ਨਹੀਂ ਦੇਣਾ ਔਰ ਮੈਂ ਤਾਂ ਪਹਿਲਾਂ ਹੀ ਦਣਾ ਕਰਨਾ ਪਹਿਲੇ ਦਿਨ ਤੋਂ ਹੀ ਕਹਿੰਦਾ ਹੈਗਾ ਇਹ ਜਿਹੜੀ ਪਾਲਿਸੀ ਲਿਆਂਦੀ ਹੈਗੀ ਆ ਇਹ ਭਲਾਂ ਦੀ ਅੱਜ ਪਾਪਸ ਹੋ ਜਵੇ ਜਾਂ ਪਹਿਲਾ ਹੋ ਜਵੇ ਇਹ ਕਦੇ ਵੀ ਕਾਮਯਾਬ ਨਹੀਂ ਹੋਣੀ ਇੰਨੀਆਂ ਵੱਡੀਆਂ-ਵੱਡੀਆਂ ਜਿਹੜੀਆਂ ਕਲੋਨੀਆਂ ਬਣੀਆਂ ਉਹ ਦੀ ਖਾਮ ਜਵੇ ਤੇ ਇਹਨੇ ਕੀ ਹੋਣਾ ਹੈਗਾ ਇਸ ਕਰਕੇ ਤਾਂ ਲੁੱਟਿਆ ਵਾਲਾ ਪਾਰਟੀ ਆ ਇਹਨਾਂ ਨੇ ਤਾਂ ਲੁੱਟਣਾ ਲੁੱਟ ਕੇ ਭੱਜ ਜਾਣਾ ਦਿੱਲੀ ਵਾਲਿਆਂ ਨੇ ਤੇ ਪੰਜਾਬ ਵਾਲੇ ਇੱਥੇ ਫਸੇ ਰਹੇ ਨੇ ਇਸ ਕਰਕੇ ਜੇ ਪੰਜਾਬ ਸਰਕਾਰ ਜਿਹੜੀ ਸਾਰੇ ਸਾਰੇ ਪੰਜਾਬ ਦੇ ਜਿਹਦੇ ਵਿੱਚ ਨੁਮਾਇंदे ਹੈਗੇ ਪੜ੍ਹੇ ਲਿਖੇ ਵੀ ਹੈਗੇ ਡਾਕਟਰ ਵੀ ਹੈਗੇ ਵਕੀਲ ਵੀ ਹੈਗੇ ਤੇ ਸਾਰੇ ਹੈਗੇ ਨੇ ਪਰ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਜੇਕਰ ਤੁਹਾਡੇ ਪੱਲੇ ਹੀ ਕੁਝ ਨਹੀਂ ਹੈਗਾ ਤਾਂ ਫਿਰ ਤੁਸੀਂ ਬੈਠੇ ਕਾਹਦੇ ਬਸਟ ਰਿਜ਼ਾਈਨ ਕਰਨਾ ਚਾਹੀਦਾ ਮੈਂ ਤਾਂ ਕਹੂੰਗਾ ਜਿੰਨੇ ਵੀ ਪੰਜ ਸਰਪੰਚ ਜਿਹੜੇ ਹੈਗੇ ਨੇ ਜਿਹੜੇ ਆਪ ਦਾ ਲੜਫੜ ਕੇ ਚੱਲਦੇ ਨੇ ਜਾਂ ਕੋਈ ਬਲੌਕ ਸੌਂਦੀ ਮੈਂਬਰ ਆ ਜਾਂ ਜਿਹੜਾ ਪ੍ਰਸ਼ਾਸਨ ਮੈਂਬਰ ਆ ਜਾਂ ਕੋਈ ਵੀ ਜਿਹੜਾ ਹੈਗਾ ਪਿਛਾ ਜਿਹੜਾ ਐਮਸੀਆ ਜਾਂ ਸ਼ਹਿਰ ਆ ਜਾਂ ਕੋਈ ਸਾਰੇ ਉਹ ਜਿਹੜਾ ਹੈਗਾ ਇਹਦਾ ਪੱਲਾ ਛੱਡਣਾ ਚਾਹੀਦਾ ਉਹਨੂੰ ਪਤਾ ਲੱਗਣਾ ਚਾਹੀਦਾ ਕਿਉਂਕਿ ਖਾ ਪੀ ਕੇ ਇਹ ਜਿਹੜੀ ਸਰਕਾਰ ਚੱਲਦੀ ਹੈਗੀ ਆ ਇਹ ਤਾਂ ਇਹ ਭੁੱਲ ਜਾਂਦੇ ਵੀ ਅੱਜ ਸਾਈਨ ਕਰਦੇ ਦੂਜੇ ਦਿਨ ਹੈ ਕੀ ਹੈਗਾ ਤੇ ਇਸ ਕਰਕੇ ਤਾਈ ਹੈ ਆਪਾਂ ਵੈਸੇ ਚੱਲੀ ਆ ਵੀ ਅਸੀਂ ਨਾਲ ਹੈ ਨਾਲ ਹੈ ਉਹਦਾ ਕੋਈ ਫਾਇਦਾ ਨਹੀਂ ਹੈਗਾ ਜਦ ਤੱਕ ਕਿਸੇ ਦੇ ਅੰਦਰ ਦਿਲ ਤੋਂ ਵਾਅਦਾ ਹੀ ਕੇਦਾ ਲੱਗਦਾ ਤਾਂ ਪੰਜਾਬ ਦੇ ਵਿੱਚ ਜਿੰਨੇ ਵੀ ਅਹੁਦੇ ਤੇ ਬੈਠੇ ਹੋ ਰਿਜ਼ਾਈਨ ਕਰਨਾ ਚਾਹੀਦਾ ਵੀ ਰਿਜ਼ਾਈਨ ਕਰ ਫਿਰ ਆਪਾਂ ਰਾਹੇ ਗੱਲ ਕਰ ਇਸ ਕਰਕੇ ਮੈਂ ਜਿੱਥੇ ਸਾਰੇ ਆਪਣੇ ਦੁਆਬਾ ਜਿਹੜੀ ਕਿਸਾਨੀ ਨੇ ਹੈਗੀ ਆ ਇਹਦੇ ਵੱਲੋਂ ਪਹਿਲਾਂ ਵੀ ਜਦੋਂ ਕੇਂਦਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਉਦੋਂ ਵੀ ਇਹਨਾਂ ਨੇ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਇਹਨਾਂ ਦੇ ਇਹਨਾਂ ਨੂੰ ਲੀਡ ਕਰਕੇ ਜਿਹੜਾ ਹੈਗਾ ਉਹਦੇ ਵਿੱਚ ਜਿਹੜਾਗਾ ਆਪਾਂ ਐਜੀਟੇਸ਼ਨ ਕਰਦੇ ਰਹੇ ਨੇ ਬੇਸ਼ੱਕ ਜਦੋਂ ਵੀ ਐਜੀਟੇਸ਼ਨ ਬੇਸ਼ੱਕ ਦਿੱਲੀ ਹੋਏ ਬੇਸ਼ੱਕ ਹੋਰ ਵੀ ਕਿਤੇ ਜ਼ਿਆਦਾ ਹੋਏ ਤਾਂ ਸਾਰੇ ਦੁਆਬੇ ਦੇ ਜਿਹੜਾ ਵੱਦ ਚੜ੍ਹ ਕੇ ਹਿੱਸਾ ਲਿਆ ਹੈਗਾ ਤੋਂ ਬਿਸ ਕਰਕੇ ਮੈਂ ਸਾਡੀ ਪਾਰਟੀ ਵੱਲੋਂ ਬਿਸ਼ਵਾਸ ਹਾਂ ਕਿ ਸਰ ਜਦੋਂ ਵੀ ਕਿਤੇ ਜੂਤ ਪੈਂਦੀ ਹੈ ਕਿਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵਾਂਗ ਖੜੇ ਹੈਗੇ ਤੁਮੇ ਕਰੀ ਫੇਰ ਸਾਰੇ ਕਿਸਾਨ ਭਰਾਵਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹ ਇਸ ਨਾਲ ਦੇ ਵਿਰੁੱਧ ਲਾਂਬਨ ਹੋਏ ਨੇ ਪਰ ਮੈਂ ਤਾਂ ਇੱਥੇ ਤੱਕ ਕਹੂੰਗਾ ਕਿਉਂਕਿ ਮੈਂ ਇਹਦੇ ਵਿੱਚ ਪੋਲਿਟਿਕਸ ਵਾਲੀ ਗੱਲ ਨਹੀਂ ਕਰੂੰਗਾ ਪਰ ਇਹਨਾਂ ਨੂੰ ਜਿਹੜਾ ਹੈਗਾ ਇਹਦੇ ਦਿਖਾਉਣ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਹੋਰ ਜਿਹੜਾ ਹਮਲਾ ਮਾਰਨ ਦੀ ਜਰੂਰਤ ਹੈਗੀ ਆ ਹੋਰ ਐਗਜ਼ੀਟੇਸ਼ਨ ਕਰਨ ਦੀ ਜਰੂਰਤ ਹੈਗੀ ਤੁਸੀਂ ਫਿਰ ਮੈਂ ਆਪ ਸਭ ਦਾ ਧੰਨਵਾਦ ਕਰਦਾ